ਪੰਡ ਪੂਲਿੰਗ ਪਾਲਿਸੀ 2025 2025 ਵਾਲੀ ਪੰਜਾਬ ਗਵਰਨਮੈਂਟ ਦੀ ਜੋ ਪਾਲਿਸੀ ਹੈ ਉਹ ਮਾਨ ਜੋ ਡਿਵੀਜ਼ਨ ਬੈਂਚ ਨੇ ਸਟੇ ਕੀਤੀ ਹੈ ਔਰ ਕੋਰਟ ਨੇ ਆਰਡਰ ਡਿਕਟੇਟ ਕਰਨਾ ਜੋ ਇਹ ਮਾਈਕਲ ਓਪਨਲੀ ਕਨਵੇ ਕਰਤਾ ਵੀ ਜਿਹੜੀ ਪਾਲਿਸੀ ਜਿਹੜਾ ਆਪਰੇਸ਼ਨ ਹੈ ਉਹ ਸਟੇਡ ਹੈ ਔਰ ਇਸ ਵਿੱਚ ਦੋ ਪਟੀਸ਼ਨਾਂ ਸੀ ਇੱਕ ਪਟੀਸ਼ਨ ਜਿਹੜੀ ਮੇਰੇ ਵਾਲੀ ਉਹ ਚ ਨੋਟਿਸ ਵੀ ਕੀਤਾ ਸੋ ਨੋਟਿਸ ਹੈਜ਼ ਬੀਨ ਇਸ਼ੂਡ ਇਨ ਮਾਈ ਕੇਸ ਵੇਰ ਇਨ ਆਲਿਓ ਪਿੰਡ ਤੇ 250 ਏਕੜ ਜਿਹਨਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ ਉਹ 250 ਏਕੜ ਵਾਲੇ ਸਾਰੇ ਇੱਥੇ ਲੈਂਡ ਅਪਰੋਚ ਕੀਤੀ ਸੀ ਉਹਨਾਂ ਨੇ ਰੈਟ ਪਟੀਸ਼ਨ ਫਾਈਲ ਕਰਕੇ ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ ਐਸਆਈਏ ਨਹੀਂ ਹੋਈ এনवायरमेंट ਕਲੀਅਰੈਂਸ ਨਹੀਂ ਹੋਈ ਇਹ ਟੋਟਲੀ ਵਾਇਓਲੇਟਿਵ ਨਾਟ ਓਨਲੀ ਟੂ ਦੀ এনवायरमेंट ਪਾਲਿਸੀ ਬਟ ਟੂ ਦੀ ਆਰਐਫਸੀਟੀ ਲੈਆਰ ਆਰ ਐਕਟ 2013 ਜਿਹਦਾ ਸੈਕਸ਼ਨ 107 ਇਹ ਕਲੈਰੀਫਾਈ ਕਰਦਾ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ ਕਿਉਂਕਿ ਲੈਂਡ ਜਿਹੜਾ ਹੈ ਉਹ ਸਟੇਟ ਦਾ ਸਬਜੈਕਟ ਹੈ 7th ਸ਼ੈਡਿਊਲ ਦੇ ਵਿੱਚ ਸੈਕੰਡ ਜਿਹੜੀ ਮਤਲਬ ਸੈਕੰਡ ਐਂਟਰੀ ਦੀ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ ਜਿਹੜੀ ਲੈਂਡ ਐਕ acquisition ਐਕਟ ਜਿਹੜਾ RFCTLARR ਐਕਟ ਤੋਂ ਜ਼ਿਆਦਾ ਕੰਪੰਸੇਸ਼ਨ ਦਿੰਦੀ ਹੋਵੇ ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ ਮੇਰੇ ਵਾਲੇ ਕੇਸਾਂ ਬਾਲਿਓ ਪਿੰਡ ਦੇ ਵਿੱਚ 250 ਏਕੜ ਦੇ 250 ਮਾਲਕ ਇੱਥੇ ਖੜੇ ਹੋਏ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ ਸਾਨੂੰ ਜਾਨ ਤੋਂ ਵੀ ਪਿਆਰੀ ਹੈ ਮਲਟੀ ਕ੍ਰੌਪ ਲੈਂਡ ਸੈਕਸ਼ਨ 10 ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ ਔਰ ਕੋਰਟ ਨੇ ਅਪਰੇਸ਼ਨ ਇਹਦਾ ਸਟੇ ਕੀਤਾ ਔਰ ਮੇਰੇ ਵਾਲੇ ਕੇਸ ਦੇ ਵਿੱਚ ਨੋਟਿਸ ਵੀ ਇਸ਼ੂ ਕੀਤਾ ਸਟੇ ਕਦੋਂ ਤੱਕ ਰਹਿ ਗਿਆ ਜੀ ਸਟੇ ਤਾਂ ਹੁਣ ਨੈਕਸਟ ਡੇਟ ਤੱਕ ਆਏਗਾ ਹਲੇ ਡੇਟ ਵੀ ਨੈਕਸਟ ਆਣੀ ਹੈ ਕਿੰਨੀ ਡੇਟ ਆਉਂਦੀ ਹੈ ਅੱਗੇ ਉਦੋਂ ਬਾਅਦ ਸਟੇਟ ਨੇ ਸਟੇ ਇੰਟੈਰਮ ਆਰਡਰ ਕੀਤਾ ਹੈ ਇੰਟੈਰਮ ਆਰਡਰ ਜਦੋਂ ਕੋਰਟ ਨੇ ਇੰਟੈਰਮ ਆਰਡਰ ਪਾਸ ਕੀਤਾ ਫਾਈਨਲ ਅਡਜੂਡੀਕੇਸ਼ਨ ਹੋਣੀ ਹੈ ਸਟੇਟ ਨੇ ਆਪਣੀ ਰਿਪਲਾਈ ਫਾਈਲ ਕਰਨੀ ਹੈ ਸਟੇਟ ਆਪਣਾ ਪੱਖ ਅੱਜ ਵੀ ਰੱਖਿਆ ਬੜੀ ਡਿਟੇਲ ਦੇ ਵਿੱਚ ਹੀアリング ਇਹਨਾਂ ਕੇਸਾਂ ਦੇ ਵਿੱਚ ਹੋਈ ਹੈ ਸੋ ਯਸ ਸੰਖਿਆ ਕਵਿਟਿਸ਼ਨਸ ਕਲਪ ਹੋਈਆਂ ਆ ਇਹਦੇ ਵਿੱਚ ਇਹ ਨਹੀਂ ਇੱਕ ਪਿਟਿਸ਼ਨ ਜਿਹੜੀ ਆ ਪਹਿਲਾਂ ਚੱਲਦੀ ਪਈ ਹੈ ਮਿਸਟਰ ਗਿੱਲ ਵਾਲੀ ਪਿਟਿਸ਼ਨ ਹੈ ਇੱਕ ਮੇਰੀ ਪਿਟਿਸ਼ਨ 17149 ਤੇ ਸੀ ਉਹ ਪਹਿਲਾਂ ਸੈਪਰੇਟਲੀ ਉਹਦੀ ਹੀアリング ਹੋਈ ਹੈ ਤੇ ਉਹ ਚ ਨੋਟਿਸ ਇਸ਼ੂ ਕੀਤਾ ਗਿਆ ਉਹਦੇ ਚ ਕਿੰਨੇ ਨੇ ਤੁਹਾਡੇ ਪਿਟਿਸ਼ਨ ਉਹ ਚ ਤਾਂ 102 ਪਿਟਿਸ਼ਨਰ ਹੈ ਔਰ ਉਹਦੇ ਚ ਹੋਰ ਕੀ ਹੈ ਗ੍ਰਾਮ ਸਭਾ ਦਾ ਮਤਾ ਵੀ ਹੈ ਗ੍ਰਾਮ ਸਭਾ ਨੇ ਮਤਾ ਪਾਸ ਕਰਤਾ ਕਿ ਅਸੀਂ ਨਹੀਂ ਪ੍ਰਾਪਰਟੀ ਦੇਣੀ ਆਪਣੀ ਤੇ ਉਸ ਦੇ باوجود ਵੀ ਜਿਹੜੇ ਆਫੀਸਰਸ ਸੇ ਪੰਜਾਬ ਗਵਰਨਮੈਂਟ ਦੇ ਉਹ ਆਕੇ ਉਹਨਾਂ ਨੂੰ ਲੈਂਡਓਨਰਸ ਨੂੰ ਮਤਲਬ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਆਪਣੀ ਕੰਸੈਂਟ ਦਿਓ ਉਹ ਬੜਾ ਡਿਟੇਲਡ ਅਸੀਂ ਉਹਦੇ ਵਿੱਚ ਮੰਗ ਕੀਤੀ ਹੈ ਤੇ ਵੀ ਕਿ ਸਾਡੇ ਸਾਡੇ ਪ੍ਰਾਪਰਟੀ 'ਚ ਤਾਂ ਕੋਈ ਐਂਟਰੀ ਨਹੀਂ ਕਰਨਾ ਚਾਹੀਦਾ ਤੇ ਉਹ ਚ ਨੈਕਸਟ ਟਾਈਮ ਤੇ ਮੈਂ ਇਹ ਵੀ ਉਹ ਚ ਡਿਮਾਂਡ ਕੀਤੀ ਹੈ ਵੀ ਜਿਹੜੀ ਪ੍ਰਾਪਰਟੀ ਦੇ ਉੱਤੇ ਕਿ ਅਸੀਂ ਸੇਲ ਪਰਚੇਸ ਨਹੀਂ ਕਰ ਸਕਦੇ ਜਾਂ ਅਸੀਂ ਲੋਨ ਨਹੀਂ ਕਰਾ ਸਕਦੇ ਜਾਂ ਸੀਐਲਯੂ ਨਹੀਂ ਲੈ ਸਕਦੇ ਉਹ ਵੀ ਸਾਰਾ ਕੁਝ ਜਿਹੜਾ ਉਹ ਵੇਵ ਆਫ ਹੋਵੇ ਜਦੋਂ ਪਾਲਿਸੀ ਸਟੇ ਹੋਗੀ ਇਨ ਟੋਟੋ ਤੇ ਉਹ ਜਿਹੜੇ ਆਪਰੇਟਿਵ ਪਾਰਟ ਉਹ ਵੀ ਸਟੇ ਹੋਣੇ ਬਣਦੇ ਆ ਬਾਕੀ ਆਰਡਰ ਜੋ ਵੀ ਕੋਰਟ ਦਾ ਆਏਗਾ ਉਹ ਤੁਹਾਡੇ ਮਤਲਬ ਸਾਹਮਣੇ ਆਏ ਜਾਣਾ ਇਨ ਵਟ ਏਵਰ ਦੈਟ